ਅੱਖਾਂ ਵਿੱਚ ਮਿਰਚਾਂ ਪਾ ਕੇ ਲੋਕਾਂ ਨੂੰ ਲੁੱਟਣ ਵਾਲੇ ਨਿਕਲੇ ਪਿੰਡ ਖਾਟੀ ਦੇ ਦੋ ਲੁਟੇਰੇ, ਜੋ ਰਾਹ ਜਾਂਦੇ ਲੋਕਾਂ ਨੂੰ ਲੁੱਟਦੇ ਸਨ। ਪੁਲਿਸ ਨੇ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ ਨਾਕੇਬੰਦੀ ਕਰ ਕੀਤਾ ਦੋਨਾਂ ਨੂੰ ਕਾਬੂ, ਜਿਨ੍ਹਾਂ ਕੋਲੋਂ ਦੋ ਮੋਬਾਈਲ, ਸਤਵੰਜਾ ਸੌ ਸੱਠ ਰੁਪਏ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਲਵਪ੍ਰੀਤ ਅਤੇ ਜਸਵੀਰ ਸਿੰਘ ਨਿਵਾਸੀ ਦੋਵੇਂ ਪਿੰਡ ਖਾਟੀ ਵਜੋਂ ਹੋਈ ਹੈ, ਜਿਨ੍ਹਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਦੱਸ ਦਈਏ ਕਿ ਇਹਨਾਂ ਲੁਟੇਰਿਆਂ ਨੇ ਪਿੰਡ ਸੰਗਤਪੁਰ ਦੇ ਬਜ਼ੁਰਗ ਸੰਤੋਖ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਉਸ ਨਾਲ ਲੁੱਟ ਕੀਤੀ ਸੀ। ਦੇਖੋ ਹੋਰ ਕੀ ਜਾਣਕਾਰੀ ਦਿੱਤੀ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੇ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ।
ਪਿਛਲੇ ਦਿਨਾਂ ਦੇ ਵਿੱਚ ਇੱਕ ਗੈਂਗ ਜਿਹੜਾ ਕਿ ਲੋਕਾਂ ਦੀ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹਨਾਂ ਨੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਉਸ ਦੇ ਸਬੰਧ ਦੇ ਵਿੱਚ ਐਸਐਸਪੀ ਕਪੂਰਥਲਾ ਜੀ ਦੀ ਦਿਸ਼ਾ ਨਿਰਦੇਸ਼ ਦੇ ਅੰਡਰ ਅ, ਫਗਵਾੜਾ ਦੇ ਵਿੱਚ ਅਸੀਂ ਟੀਮ ਦਾ ਗਠਨ ਕੀਤਾ, ਜਿਸ ਦੀ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਔਰ ਇੰਚਾਰਜ ਸੀਆਈਏ ਸਬ ਇੰਸਪੈਕਟਰ ਜਸਪ੍ਰੀਤ, ਉਹਨਾਂ ਨੇ ਬਹੁਤ ਅੱਛੀ ਔਰ ਕਾਰਗੁਜ਼ਾਰੀ ਅ, ਇਹਨਾਂ ਦੋਨਾਂ ਦੋਸ਼ੀਆਂ ਨੂੰ, ਜਿਹੜੇ ਗੈਂਗ ਦੇ ਮੈਂਬਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ 'ਚ ਪਾਈ ਹੈ। ਇਹ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੇ ਬੇਸਿਸ ਸਾਡੀ ਟੀਮ ਨੇ ਵਰਕ ਕੀਤਾ ਔਰ ਇਹ ਜਿਹੜੇ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਨੇ, ਲਵਪ੍ਰੀਤ ਸਿੰਘ ਅਹ ਪੁੱਤਰ ਜੋਗਿੰਦਰ ਸਿੰਘ, ਜਸਵੀਰ ਸਿੰਘ ਪੁੱਤਰ ਜੋਗਿੰਦਰ ਸਿੰਘ, ਵਾਸੀ ਖਾਟੀ, ਥਾਣਾ ਸਦਰ ਫਗਵਾੜਾ, ਇਹ ਦੋਨੋਂ ਸਗੇ ਭਰਾ ਨੇ, ਜਿਨ੍ਹਾਂ ਨੇ ਪਹਿਲਾਂ ਵੀ ਕਈ ਲੁੱਟਾਂ ਖੋਹਾਂ ਦੀ ਵਾਰਦਾਤਾਂ ਔਰ ਅ, ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਇਹਨਾਂ ਦੇ ਖਿਲਾਫ ਅਪਰਾਧਿਕ ਮਸਲੇ ਪਹਿਲਾਂ ਵੀ ਦਰਜ ਨੇ ਔਰ ਇਹਨਾਂ ਨੂੰ ਦੌਰਾਨੇ ਜਿਹੜੇ ਗ੍ਰਿਫਤਾਰ ਕੀਤਾ ਗਿਆ ਤੇ ਰਿਕਵਰੀ ਇਹਨਾਂ ਦੇ ਕੋਲ ਇੱਕ ਮੋਟਰਸਾਈਕਲ, ਦੋ ਅ, ਮੋਬਾਈਲ ਔਰ ਤਰਵੰਜਾ ਸੌ ਪੈਂਹਠ ਰੁਪਏ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਫਰਦਰ ਪੁੱਛਗਿੱਛ ਦੇ ਵਿੱਚ ਹੋਰ ਖੁਲਾਸੇ ਕੀਤੇ ਜਾਣਗੇ ਕਿ ਇਹਨਾਂ ਨੇ ਕਿੰਨੀਆਂ ਵਾਰਦਾਤਾਂ ਹੋਰ ਕੀਤੀਆਂ ਨੇ ਤੇ ਕਿੰਨਾ ਕਿੰਨਾ ਮੁਕੱਦਮੇ 'ਚ ਹੋਏ ਵਾਂਟਡ ਨੇ।
ਮੈਮ, ਇਹਨਾਂ ਤੇ ਕੋਈ ਪੁਰਾਣੇ ਮੁਕੱਦਮੇ ਵੀ ਦਰਜ ਹੈ ਜੀ?
ਹਾਂਜੀ, ਲਵਪ੍ਰੀਤ ਦੇ ਖਿਲਾਫ ਜੀ ਚਾਰ ਮੁਕੱਦਮੇ ਦਰਜ ਨੇ ਔਰ ਜਸਵੀਰ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ।
ਤੇ ਮੈਮ, ਇਹਨਾਂ ਦਾ ਤਰੀਕਾ ਵਾਰਦਾਤ ਕੀ ਸੀਗਾ ਜੀ, ਕਿਵੇਂ?
ਇਹ ਜੀ ਅਹ, ਮੋਟਰਸਾਈਕਲ ਤੇ ਜਾਂਦੇ ਹੋਏ ਵਿਕਟਮ ਦੀ ਅੱਖਾਂ 'ਚ ਮਿਰਚਾਂ ਪਾ ਦਿੰਦੇ ਸੀ। ਜਦੋਂ ਗਿਰ ਜਾਂਦਾ ਸੀ ਤਾਂ ਉਹਦੇ ਤੋਂ ਲੁੱਟ ਖੋਹ ਕਰਦੇ ਸੀਗੇ, ਜੋ ਵੀ ਉਹਦੀ ਕੋਈ ਵੈਲਿਊਏਬਲ ਹੈ, ਚਾਹੇ ਸੋਨਾ ਹੈ ਚਾਹੇ ਨਕਦੀ ਹੈ, ਤੇ ਇਸ ਤਰੀਕੇ ਨਾਲ ਇਹ ਲੁੱਟ ਖੋਹ ਕਰਦੇ ਸੀਗੇ।
ਮੈਮ, ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਇਹ ਜੀ ਭੁੱਲਾਂ ਦੇ ਚੌਂਕ ਦੇ ਵਿੱਚ ਸਾਡੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀਗੀ, ਬੇਸਡ ਔਨ ਜਿੰਨੀ ਵੀ ਸਾਡੀ ਇਨਫੋਰਮੇਸ਼ਨ ਇਹਨਾਂ ਨੇ ਡਿਵੈਲਪ ਕੀਤੀ ਸੀਗੀ, ਤਾਂ ਉੱਥੇ ਇਹ ਜਦੋਂ ਚੈਕਿੰਗ ਕੀਤੀ ਇਹਨਾਂ ਦੀ ਤਾਂ ਇਹਨਾਂ ਤੋਂ ਇਹ ਇਹ ਸਾਰੇ ਇਹ ਗ੍ਰਿਫਤਾਰ ਹੋਏ ਨੇ ਔਰ ਮੌਕੇ ਤੇ ਇਹਨਾਂ ਦੀ ਰਿਕਵਰੀ ਹੋਈ ਹੈ ਜੀ।
ਮੈਮ, ਇਹ ਜੀ ਚੋਰੀਆਂ ਖੋਹਾਂ ਹੀ ਕਰਦੇ ਸੀ ਜਾਂ ਚੋਰੀਆਂ ਵਗੈਰਾ 'ਚ ਵੀ ਇਨਵੋਲਵ ਸੀ ਜਾਂ ਹੋਰ ਕਿੱਦਾਂ ਦੇ ਕ੍ਰਾਈਮ ਇਹ ਜਿਹੜੇ ਬੇਸਿਕਲੀ ਕਰ ਰਹੇ ਸੀ?
ਨਾ ਸਿਰਫ ਇਹ ਜੀ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਦੇ ਸੀ, ਇਹ ਚੋਰੀਆਂ ਦੀ ਵੀ ਇਹਨਾਂ ਨੇ ਕਾਫੀ ਵਾਰਦਾਤਾਂ ਕੀਤੀਆਂ, ਜਿਹਦੇ ਸੰਬੰਧ 'ਚ ਇਹਨਾਂ ਦੇ ਪਰਚੇ ਵੀ ਰਜਿਸਟਰਡ ਨੇ ਔਰ ਇਹਨਾਂ ਦੇ ਵਿੱਚ ਹੀ ਹਜੇ ਇਹਨਾਂ ਦੀ ਅਰੈਸਟ ਪੈਂਡਿੰਗ ਹੈ। ਜਿਵੇਂ ਕਿ ਮੁਕੱਦਮਾ ਨੰਬਰ ਦੋ ਸੌ ਦੋ ਹੈ, ਸਿਟੀ PHAGWARA ਦੋ ਹਜ਼ਾਰ ਤੇਈ ਦਾ ਮੁਕੱਦਮਾ ਹੈ ਚੋਰੀ ਦਾ। ਸੋ ਇਹ ਵੀ ਇਹਨਾਂ ਨੇ ਵਾਰਦਾਤ ਅ, ਕੀਤੀ ਹੋਈ ਹੈ ਤੇ ਇਹਦੇ 'ਚ ਵੀ ਸਾਡਾ ਜਿਹੜਾ ਟ੍ਰੇਸ ਹੋ ਗਿਆ ਮੁਕੱਦਮਾ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ। ਤੇ ਦੌਰਾਨੇ ਜਿਹੜੀ ਇਹਦੀ ਇਹਨਾਂ ਦੀ ਰਿਮਾਂਡ ਲਵਾਂਗੇ ਤੇ ਉਹਦੇ ਵਿੱਚ ਅ, ਹੋਰ ਵੀ ਮੁਕੱਦਮਿਆਂ ਦਾ ਇਹਨਾਂ ਦਾ ਖੁਲਾਸਾ ਹੋਏਗਾ।
ਮੈਮ, ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ ਜੀ ਕ੍ਰਿਮੀਨਲਸ ਨੂੰ ਜਾਂ ਆਮ ਜਨਤਾ ਨੂੰ?
ਜੀ, ਆਮ ਪਬਲਿਕ ਨੂੰ ਮੇਰਾ ਇਹ ਸੰਦੇਸ਼ ਹੈ ਕਿ ਵੱਧ ਤੋਂ ਵੱਧ ਸਾਡੇ ਨਾਲ ਅ, ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ, ਜੇ ਤੁਹਾਨੂੰ ਕਿਸੇ ਦੀ ਕੋਈ ਇਨਪੁਟ ਮਿਲਦੀ ਹੈ, ਕੋਈ ਇਨਫੋਰਮੇਸ਼ਨ, ਸਾਡੇ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕਰਕੇ ਉਹਦੇ ਉੱਪਰ ਐਕਸ਼ਨ ਲਵਾਂਗੇ।